illuminatti ਦਾ ਪਰਦਾ ਫਾਸ਼ ਹੋ, ਸ਼ੈਤਾਨ ਦਾ ਪਰਦਾ ਫਾਸ਼ ਹੋ ਚੁੱਕਾ, ਦਿਲਜੀਤ ਦਾ ਵੀ ਪਰਦਾ ਫਾਸ਼ ਹੋ ਚੁੱਕਾ। ਚਲਾਉਣ ਵਾਲੀ ਅਮੀਰਾਂ ਦੀ ਇੱਕ ਲੌਬੀ ਹੋਂਦ ਵਿੱਚ ਆਈ। ਪੱਗ ਵਾਲੇ ਵੀ ਹੁਣ ਇਸ ਜੋਗੇ ਹੋ ਗਏ ਕਿ ਆਪਣੀਆਂ ਆਤਮਾਵਾਂ ਵੇਚ ਸਕਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸੇ ਤਾਂ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, ਪਰ ਮੈਥੋਂ ਪਹਿਲਾਂ ਹੀ ਪੰਜਾਬ ਦੇ ਵਿੱਚ, ਪੰਜਾਬੀ ਭਾਈਚਾਰੇ ਦੇ ਵਿੱਚ, ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਸਾਡੇ ਨੌਜਵਾਨਾਂ ਦੇ ਵਿੱਚ ਤੇ ਨੌਜਵਾਨਾਂ ਦੇ ਵੱਲੋਂ ਇੱਕ ਬੜੀ ਵੱਡੀ ਖੋਜ ਕਰ ਦਿੱਤੀ ਗਈ ਆ ਤੇ ਥੋੜ੍ਹੇ ਜਿਹੇ ਲੇਟ ਹੋ ਗਏ, ਪਰ ਚਲੋ ਖੈਰ ਕੋਈ ਗੱਲ ਨਹੀਂ। ਪਰ ਮੈਂ ਬੜਾ ਖੁਸ਼ ਹਾਂ ਜੀ। ਮੈਂ ਖੁਸ਼ ਇਸ ਲਈ ਹਾਂ ਕਿਉਂਕਿ illuminatti ਦਾ ਪਰਦਾ ਫਾਸ਼ ਹੋ ਚੁੱਕਿਆ ਹੈ। illuminatti ਦੇ ਨਾਲ ਨਾਲ ਸ਼ੈਤਾਨ ਦਾ ਪਰਦਾ ਫਾਸ਼ ਹੋ ਚੁੱਕਿਆ ਹੈ ਤੇ ਸ਼ੈਤਾਨ ਦੇ ਨਾਲ ਨਾਲ ਦਿਲਜੀਤ ਦਾ ਵੀ ਪਰਦਾ ਫਾਸ਼ ਹੋ ਚੁੱਕਿਆ ਹੈ। ਪਰ ਮੈਂ ਕਿਉਂ ਖੁਸ਼ ਹਾਂ, ਇਹ ਮੈਂ ਤੁਹਾਨੂੰ ਬਾਅਦ ਚੋਂ ਦੱਸੂਗਾ। ਸੋ ਖੈਰ ਪਹਿਲਾਂ ਤਾਂ ਇਹ ਦੱਸੋ ਕਿ ਪਰ ਨਸੀਬ ਨੇ ਜੋ ਉੱਤਾ ਚੱਕਿਆ, ਜੋ ਮੁੱਦਾ ਚੱਕਿਆ, ਤੇ ਬੜਾ ਵਧੀਆ ਮੁੱਦਾ ਜੀ। ਵੈਸੇ ਉਹ ਪਹਿਲਾ ਬੰਦਾ ਨਹੀਂ ਹੈ ਜਿਹਨੇ ਉਹ ਮੁੱਦਾ ਚੱਕਿਆ। ਇਹ ਤੋਂ ਪਹਿਲਾਂ ਵੀ ਅਮਰੀਕਾ ਦੇ ਵਿੱਚ, ਉਹ ਦੇਸ਼ ਜੋ ਕਿ ਬੜਾ ਹੀ ਅਗਾਂਹ ਵਧੂ ਦੇਸ਼ ਹੈ, ਉਹ ਮੁਲਕ ਜਿੱਥੋਂ ਦੇ ਲੋਕਾਂ ਨੂੰ ਅਸੀਂ ਸੁਪੀਰੀਅਰ ਮੰਨਦੇ ਹਾਂ ਕਿ ਸਾਡੇ ਤੋਂ ਵੱਧ ਸਿਆਣੇ ਨੇ, ਸਾਡੇ ਤੋਂ ਵੱਧ ਸਮਝਦਾਰ ਨੇ, ਹਰ ਪੱਖੋਂ ਸਾਡੇ ਤੋਂ ਬਿਹਤਰ ਨੇ, ਤਾਂ ਉੱਥੇ ਬਹੁਤ ਸਮੇਂ ਦਾ ਇੱਕ ਇਹ ਬਹਿਸ ਦਾ ਵਿਸ਼ਾ ਬਣਿਆ ਹੋਇਆ ਕਿ illuminatti ਹੈਗੀ ਹੈ, ਜੇਕਰ ਹੈਗੀ ਹੈ ਤਾਂ ਇਹ ਕੀ ਹੈ, ਇਹ ਕਿੱਦਾਂ ਦੁਨੀਆ ਨੂੰ ਆਪਣੇ ਵੱਸ 'ਚ ਕਰਨਾ ਚਾਹੁੰਦੀ ਹੈ। ਤੇ illuminatti ਤੋਂ ਬਿਨਾਂ ਜਿਹੜੇ ਆਪਣੇ ਭੈਣ ਭਾਈ ਸ਼ੈਤਾਨ ਦੀ ਪੂਜਾ ਕਰਦੇ ਨੇ, ਆਪਣੀ ਆਤਮਾ ਸ਼ੈਤਾਨ ਨੂੰ ਵੇਚਦੇ ਨੇ, ਤਾਂ ਇਹ ਕੰਮ ਬੜਾ ਗਲਤ ਹੋ ਰਿਹਾ। ਬੜੇ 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 ਫਿਕਰਮੰਦ ਹੈ ਇਹਨੂੰ ਲੈ ਕੇ ਅਮਰੀਕਾ ਦਾ ਜੋ ਇੱਕ ਵਰਗ ਹੈ। ਸੋ ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ illuminatti ਹੈ ਜਾਂ ਨਹੀਂ, ਇਹ ਫੈਸਲਾ ਤੁਸੀਂ ਕਰਨਾ ਹੈ। ਪਰ ਇੱਕ ਗੱਲ ਜ਼ਰੂਰ ਹੈ, ਇੱਕ ਗੱਲ ਪੱਕੀ ਹੈ, ਇੱਕ ਗੱਲ ਸੱਚੀ ਹੈ ਕਿ ਦੁਨੀਆ ਨੂੰ ਚਲਾਉਣ ਵਾਲੀ ਅਮੀਰਾਂ ਦੀ ਇੱਕ ਲੌਬੀ ਹੋਂਦ ਵਿੱਚ ਹੈ। ਇਹ ਲੌਬੀ ਆਪਣੇ ਵਪਾਰ ਨੂੰ ਵਧਾਉਣ ਦੇ ਲਈ, ਆਪਣੇ ਵਪਾਰ ਨੂੰ ਹੋਰ ਫੈਲਾਉਣ ਦੇ ਲਈ ਦੇਸ਼ਾਂ ਦੀਆਂ ਆਰਥਿਕ ਨੀਤੀਆਂ ਦੇ ਉੱਤੇ ਕਹਿ ਲਓ ਨਿਗਾਹ ਰੱਖਦੀ ਹੈ, ਉਹਨਾਂ ਨੂੰ ਆਪਣੇ ਤੌਰ ਤੇ ਪ੍ਰਭਾਵਿਤ ਕਰਨ ਦੀ ਪਾਵਰ ਰੱਖਦੀ ਹੈ। ਅਤੇ ਜੇਕਰ ਤੁਸੀਂ ਇਸ ਦੇ ਖਿਲਾਫ ਜਾਂਦੇ ਹੋ ਤਾਂ ਇਹ ਤੁਹਾਡੇ ਲੀਡਰਾਂ ਨੂੰ ਕਤਲ ਕਰਨੋਂ ਵੀ ਨਹੀਂ ਝਿਜਕਦੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹ ਲੌਬੀ ਹੈ ਅਤੇ ਇਹ ਲੌਬੀ ਐਡੇ ਵੱਡੇ ਅਮੀਰਾਂ ਦੀ ਹੈ ਜਿਹਦੇ ਵਿੱਚ ਅੰਬਾਨੀ ਵਰਗੇ ਵੀ ਸਾਡੇ ਬਹੁਤ ਛੋਟੇ ਪ੍ਰਤੀਤ ਹੁੰਦੇ ਆ।
ਵੈਸੇ ਤਾਂ ਕਨਸਪੀਰੇਸੀ ਕਿਤਾਬਾਂ ਬਹੁਤ ਨੇ, ਪਰ ਮੈਂ ਤੁਹਾਨੂੰ ਦੋ ਕਿਤਾਬਾਂ ਦੱਸੂੰਗਾ ਜੋ ਮੈਂ ਪੜ੍ਹੀਆਂ ਨੇ, ਜਿਹਦੇ ਵਿੱਚ illuminatti ਸ਼ਬਦ ਦਾ ਜ਼ਿਕਰ ਜੇਕਰ ਆਪਾਂ ਸਾਈਡ ਤੇ ਵੀ ਰੱਖ ਦਈਏ, ਅਮੀਰਾਂ ਦੀ ਇੱਕ ਲੌਬੀ ਦੇ ਤੌਰ ਤੇ ਵੀ ਉਹਨਾਂ ਨੂੰ ਜਾਣ ਲਈਏ, ਤਾਂ ਉਹ ਸਾਨੂੰ ਸਬੂਤਾਂ ਸਮੇਤ ਦੱਸਦੇ ਨੇ ਕਿ ਕਿੱਦਾਂ ਇਹ ਲੋਕ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੇ ਨੇ, ਕਿੱਦਾਂ ਇਹ ਲੋਕ ਸਾਡੀ ਸੋਚ ਨੂੰ ਪ੍ਰਭਾਵਿਤ ਕਰਦੇ ਨੇ, ਕਿੱਦਾਂ ਇਹ ਲੋਕ ਸਾਨੂੰ ਕਠਪੁਤਲੀਆਂ ਸਮਝਦੇ ਨੇ ਆਪਣੇ ਵਪਾਰ ਨੂੰ ਵਧਾਉਣ ਦੇ ਲਈ। ਇੱਕ ਬੁੱਕ ਹੈ ਜੀ ਡਾਵੋਸ ਮੈਨ, ਜੋ ਕਿ ਪੀਟਰ ਐਸ ਗੋਡਮੈਨ ਦੀ ਲਿਖੀ ਹੈ, ਮੇਰੇ ਸਾਹਮਣੇ ਪਈ ਹੈ ਕਿਤਾਬ, ਤਾਂ ਉਸ ਨੂੰ ਤੁਹਾਨੂੰ ਪੜ੍ਹਨਾ ਚਾਹੀਦਾ। ਤੇ ਇੱਕ ਕਿਤਾਬ ਹੈ ਕਨਫੈਸ਼ਨ ਆਫ ਇਕਨੋਮਿਕ ਹਿਟਮੈਨ, ਜੋ ਕਿ ਜੌਨ ਪਰਕਿੰਸ ਦੀ ਕਿਤਾਬ ਹੈ, ਜਿਹਦਾ ਪੰਜਾਬੀ ਵਿੱਚ ਅਨੁਵਾਦ ਵੀ ਆਇਆ ਹੋਇਆ, ਆਰਥਿਕ ਹਥਿਆਰੇ ਦਾ ਇਕਬਾਲੀਆ ਬਿਆਨ, ਜਿਹਦੇ ਵਿੱਚ ਉਹ ਅਮਰੀਕਾ ਦੀਆਂ ਸਾਜ਼ਿਸ਼ਾਂ ਦਾ ਜ਼ਿਕਰ ਕਰਦਾ ਹੈ ਕਿ ਕਿੱਦਾਂ ਇਹ ਸਾਮਰਾਜ ਵੱਖ-ਵੱਖ ਦੇਸ਼ਾਂ ਦੇ ਵਿੱਚ ਉੱਥੋਂ ਦੇ ਕਹਿ ਲਓ ਬਈ ਜੋ ਲੀਡਰ ਹੁੰਦੇ ਨੇ ਉਹਨਾਂ ਨੂੰ ਆਪਣੇ ਕਾਬੂ 'ਚ ਕਰਨ ਦੀ ਕੋਸ਼ਿਸ਼ ਕਰਦਾ, ਕਾਬੂ 'ਚ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਲੋਨ ਚੱਕਣ ਲਈ ਮਜਬੂਰ ਕਰਦਾ ਤੇ ਫਿਰ ਉਹਨਾਂ ਨੂੰ ਇੱਕ ਤਰ੍ਹਾਂ ਕੰਗਾਲੀ ਦੀ ਹਾਲਤ ਵਿੱਚ ਲਿਆ ਕੇ ਉਹਨਾਂ ਦੇ ਵਸੀਲਿਆਂ ਨੂੰ ਕਹਿੰਦੇ ਹੁੰਦੇ ਆ ਵੀ ਲੁੱਟਣ ਦੀਆਂ ਚਾਲਾਂ ਚੱਲਦਾ। ਜੇਕਰ ਕੋਈ ਇਦਾਂ ਕਰਨ ਤੋਂ ਜਵਾਬ ਦਿੰਦਾ ਤਾਂ ਉਸ ਕੌਮ ਦੇ, ਉਸ ਦੇਸ਼ ਦੇ ਆਗੂ ਨੂੰ ਕਿੱਦਾਂ ਆਪਣੇ ਲੋਕਾਂ ਤੋਂ ਤੋੜਿਆ ਜਾਣਾ, ਉਹਦੇ ਖਿਲਾਫ ਪ੍ਰਚਾਰ ਕਰਕੇ ਉਹਦੀ ਹੱਤਿਆ ਤੱਕ ਕੀਤੀ ਜਾਂਦੀ ਹੈ। ਇਹ ਸਾਰਾ ਕੁਝ ਇਸ ਕਿਤਾਬ ਦੇ ਵਿੱਚ ਹੈ। ਦੋਨੇ ਕਿਤਾਬਾਂ ਤੁਹਾਨੂੰ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਸੋ ਇਹ ਸੀ ਜੀ illuminatti, ਕਥਿਤ illuminatti ਦਾ ਸੱਚ। ਇਹ ਬਿਲਕੁਲ ਉਵੇਂ ਹੈ ਜਿਵੇਂ ਪਿੰਡ ਦੇ ਵਿੱਚ ਕੋਈ ਬੰਦਾ ਜਦੋਂ ਸਰਪੰਚ ਬਣਦਾ ਤਾਂ ਸਰਪੰਚ ਬਣਦਾ ਬੇਸ਼ੱਕ ਇੱਕ ਚਿਹਰਾ ਹੁੰਦਾ, ਪਰ ਉਸ ਚਿਹਰੇ ਦੇ ਪਿੱਛੇ ਉਸ ਨੂੰ ਸਰਪੰਚ ਬਣਾਉਣ ਵਾਲੇ ਪਿੰਡ ਦੇ ਕੁਝ ਤਾਕਤਵਰ ਲੋਕ ਹੁੰਦੇ ਆ, ਜਿਨ੍ਹਾਂ ਦੀ ਇੱਕ ਇੱਛਾ ਹੁੰਦੀ ਹੈ ਕਿ ਜਦੋਂ ਤੂੰ ਸੱਤਾ ਵਿੱਚ ਆਏਂਗਾ ਤਾਂ ਤੂੰ ਪਹਿਲਾਂ ਸਾਡੇ ਅਨੁਸਾਰ ਕੰਮ ਕਰਨਾ। ਜਿਵੇਂ ਸਾਡੇ ਵਿਰੋਧੀਆਂ ਦੇ ਖਿਲਾਫ ਗਲੀਆਂ ਨਾਲੀਆਂ ਲਾ ਲਓ ਕਿ ਸਾਡੀ ਨਾਲੀ ਪਹਿਲਾਂ ਬਣਨੀ ਚਾਹੀਦੀ ਹੈ, ਸਾਡੀ ਗਲੀ ਪਹਿਲਾਂ ਬਣਨੀ ਚਾਹੀਦੀ ਹੈ, ਤੂੰ ਆਹ ਕੇਸ ਵਿੱਚ ਸਾਡਾ ਸਾਥ ਦੇਂਗਾ। ਤਾਂ ਸੇਮ ਚੀਜ਼ਾਂ ਦੇਸ਼ ਪੱਧਰ ਤੇ, ਰਾਜ ਦੀ ਸਰਕਾਰ ਪੱਧਰ ਤੇ, ਵਰਲਡ ਲੈਵਲ ਤੇ ਵੀ ਹੁੰਦੀਆਂ ਨੇ। ਸੋ illuminatti chapter ਨੂੰ ਆਪਾਂ ਰੱਖੀਏ ਸਾਈਡ ਤੇ, ਹੁਣ ਆਪਾਂ ਆਉਂਦੇ ਹਾਂ ਅਗਲੀ ਗੱਲ ਤੇ। ਬਿਲਕੁਲ ਜੀ, ਮੈਂ ਜ਼ਰੂਰ ਦੱਸੂੰਗਾ ਕਿ ਮੈਂ ਖੁਸ਼ ਕਿਉਂ ਆ, ਪਰ ਉਹ ਤੋਂ ਪਹਿਲਾਂ ਮੈਂ ਖੁਸ਼, ਚਲੋ ਦੱਸ ਹੀ ਦਿੰਨੇ ਆ, ਆਪਣਾ ਸ਼ਾਇਦ ਮੌਕਾ ਆ ਹੀ ਗਿਆ। ਗੱਲ ਹੋ ਰਹੀ ਹੈ ਜੀ ਸ਼ੈਤਾਨ ਦੀ। ਸ਼ੈਤਾਨ ਦੀ ਗੱਲ ਵੈਸੇ ਆਪਣੇ ਪੰਜਾਬੀ ਭਾਈਚਾਰੇ ਵਿੱਚ ਇੰਨੀ ਜ਼ਿਆਦਾ ਪ੍ਰਚਲਿਤ ਨਹੀਂ ਸੀ, ਅਮਰੀਕਾ ਵਗੈਰਾ ਜਾਂ ਅਮਰੀਕਾ ਵਿੱਚ ਹੀ ਜ਼ਿਆਦਾ ਇਹ ਪ੍ਰਚਲਿਤ ਹੈ। ਕਿਹਾ ਜਾਂਦਾ ਹੈ ਕਿ illuminatti ਦੇ ਨਾਲ ਸ਼ੈਤਾਨ, ਵੀ ਜੋ ਲੋਕ ਉੱਥੇ ਜੋ ਵੱਡੀਆਂ ਵੱਡੀਆਂ ਹਸਤੀਆਂ ਨੇ, ਜੋ ਸੈਲੀਬ੍ਰਿਟੀਜ਼ ਨੇ, ਉਹ ਸੈਲੀਬ੍ਰਿਟੀਜ਼ ਐਡੀਆਂ ਵੱਡੀਆਂ ਤਾਂ ਬਣ ਗਈਆਂ ਕਿਉਂਕਿ ਉਹਨਾਂ ਨੇ ਸ਼ੈਤਾਨ ਨੂੰ ਆਪਣੀ ਆਤਮਾ ਵੇਚੀ ਹੋਈ ਹੈ। ਇਹੀ ਗੱਲ ਹੁਣ ਨਸੀਬ ਨੇ ਦਿਲਜੀਤ ਬਾਰੇ ਕਹੀ ਹੈ। ਸਭ ਤੋਂ ਪਹਿਲੀ ਗੱਲ ਤਾਂ ਜੀ ਇਹ ਹੈ ਕਿ ਦਿਲਜੀਤ ਨੇ ਪੱਗ ਦਾ ਮਾਣ ਵਧਾਇਆ, ਬਿਨਾਂ ਸ਼ੱਕ ਵਧਾਇਆ। ਦਿਲਜੀਤ ਉਸ ਮੁਕਾਮ ਤੇ ਪਹੁੰਚਿਆ ਕਿ ਜਿੱਥੇ ਪਹੁੰਚ ਕੇ ਉਹਦਾ ਸਾਡੇ ਹੱਕ ਦੇ ਵਿੱਚ ਮਾਰਿਆ ਇੱਕ ਹਾਅ ਦਾ ਨਾਅਰਾ ਵੀ ਭੁਚਾਲ ਲਿਆ ਦਿੰਦਾ ਹੈ। ਵੱਡੀ ਹਸਤੀ, ਤੁਹਾਡਾ ਕੋਈ ਭਾਈਚਾਰੇ ਚੋਂ ਬੰਦਾ ਬਣਦਾ ਤਾਂ ਉਹਦਾ ਕਹਿ ਲਓ ਵੀ ਇਹੀ ਸਾਨੂੰ ਫਾਇਦਾ ਹੁੰਦਾ, ਆਪਣੇ ਭੈਣ ਭਾਈਆਂ ਨੂੰ ਇਹੀ ਫਾਇਦਾ ਹੁੰਦਾ ਕਿ ਸਾਡੇ ਹੱਕ ਦੇ ਵਿੱਚ ਇਹ ਨਹੀਂ ਹੈ ਕਿ ਉਹਨੇ ਸਾਡੇ ਨਾਲ ਆ ਕੇ ਧਰਨੇ ਤੇ ਬੈਠੇ, ਉਹ ਇਹੀ ਕਹਿ ਦੇਵੇ ਕਿ ਮੇਰੇ ਲੋਕਾਂ ਨਾਲ ਧੱਕਾ ਹੋ ਰਿਹਾ, ਤਾਂ ਸ਼ਾਇਦ ਇਹ ਗੱਲ ਵੀ ਭੁਚਾਲ ਲਿਆ ਸਕਦੀ ਹੈ। ਸੋ ਉਸ ਵੀਰ ਦੀ ਮਿਹਨਤ ਨੂੰ ਸਲਾਮ ਹੈ, ਉਹ ਕਿਵੇਂ ਪਹੁੰਚਿਆ ਉਹ ਜਾਣਦਾ। ਤੇ ਸੋ ਸਭ ਤੋਂ ਪਹਿਲਾਂ ਤਾਂ ਸਾਡਾ ਫਰਜ਼ ਇਹੀ ਬਣਦਾ ਕਿ ਆਪਣੇ ਭੈਣਾਂ ਭਾਈਆਂ ਦੇ ਜੋ ਐਡੇ ਵੱਡੇ ਮੁਕਾਮ ਤੇ ਪਹੁੰਚੇ ਨੇ, ਉਹਨਾਂ ਦੇ ਮੁਕਾਮ ਨੂੰ ਸਤਿਕਾਰ ਦਈਏ, ਉਹਨਾਂ ਦੀ ਮਿਹਨਤ ਨੂੰ ਸਤਿਕਾਰ ਦਈਏ। ਤੇ ਉਸ ਤੋਂ ਬਾਅਦ ਚੋਂ ਜਿੱਦਾਂ ਉਹ ਵੀਰ ਨੇ, ਨਸੀਬ ਨੇ ਗੱਲ ਕੀਤੀ ਹੈ ਕਿ ਸ਼ੈਤਾਨ ਨੂੰ ਉਹਨੇ ਆਪਣੀ ਆਤਮਾ ਵੇਚੀ ਆ, illuminatti ਨੂੰ ਉਹਨੇ ਆਤਮਾ ਵੇਚੀ ਆ, ਤਾਂ ਮੈਨੂੰ ਥੋੜ੍ਹੀ ਜਿਹੀ ਨਾ ਗੱਲਾਂ ਅਮਰੀਕਾ ਦੇ ਪੱਧਰ ਤੇ ਹੋਣ ਤਾਂ ਸ਼ਾਇਦ ਵਧੀਆ ਲੱਗਦੀਆਂ ਨੇ, ਕਿਉਂਕਿ ਥੋੜ੍ਹੇ ਜਿਹੇ ਜ਼ਿਆਦਾ ਸਿਆਣੇ ਲੋਕ ਨੇ। ਪਰ ਆਪਣੇ ਕੋਲ ਜਦੋਂ ਗੁਰਬਾਣੀ ਦਾ ਚਾਨਣ ਹੁੰਦਾ, ਦੇਖੋ ਪਹਿਲੀ ਗੱਲ ਤਾਂ ਮੈਂ ਉਹਦੀ ਸਾਰੀ ਵੀਡੀਓ ਸੁਣੀ ਨਹੀਂ, ਕਿਉਂਕਿ ਕੀ ਸੁਣਾਂ ਹਨਾ, ਮਤਲਬ ਇਹ ਚੀਜ਼ਾਂ ਜ਼ਿਆਦਾ ਸੁਣਨੀਆਂ ਮਤਲਬ ਜ਼ਿਆਦਾ ਕੋਈ ਜ਼ਿਆਦਾ ਮੈਨੂੰ ਮਜ਼ਾ ਨਹੀਂ ਆਉਂਦਾ। ਜਸਟ ਜਿੰਨਾ ਕੁ ਮੈਂ ਸੁਣਿਆ ਵਾ, ਸਾਰ ਜਿਹਾ ਮੈਨੂੰ ਪਤਾ ਲੱਗ ਗਿਆ। ਤੇ ਗੱਲ ਇਹ ਹੈ ਜੀ ਕਿ ਸਾਡੇ ਕੋਲੇ ਗੁਰਬਾਣੀ ਦਾ ਚਾਨਣ ਹੈ। ਗੁਰਬਾਣੀ ਦਾ ਚਾਨਣ ਨੂੰ ਜਦੋਂ ਜਾਣਦੇ ਹਾਂ ਅਸੀਂ, ਇਹੋ ਜਿਹੀਆਂ ਅਫਵਾਹਾਂ ਜਾਂ ਐਸੀਆਂ ਗੱਲਾਂ, ਅਫਵਾਹਾਂ ਨਹੀਂ ਮੈਂ ਕਹਿੰਦਾ, ਜੇਕਰ ਸੱਚ ਵੀ ਹੋਣ ਤਾਂ ਸਾਨੂੰ ਉਹਨਾਂ ਗੱਲਾਂ ਦੇ ਨਾਲ ਸਾਡੇ ਤੇ ਮੈਨੂੰ ਲੱਗਦਾ ਨਹੀਂ ਕਿ ਕੋਈ ਅਸਰ ਪੈਣਾ ਚਾਹੀਦਾ। ਕਿਉਂ? ਕਿਉਂਕਿ ਜਦੋਂ ਆਪਾਂ ਇਹ ਗੱਲ ਕਰਦੇ ਹਾਂ, ਤੁਸੀਂ ਵਧਾਈ ਦੇ ਪਾਤਰ ਹੋ ਭਾਈ, ਜਿਹੜੇ ਨਵੇਂ ਜਵਾਕ ਜਿਹੜੇ ਜਾਂ ਜੋ ਵੀ ਇਸ ਬਹਿਸ ਦੇ ਵਿੱਚ ਇੱਕ ਧਿਰ ਬਣਦੇ ਨੇ, ਬਣੇ ਹੋਏ ਨੇ, ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਸੁੱਤੇ ਸਿੱਧ ਇੱਕ ਬਹੁਤ ਵੱਡੀ ਗੱਲ ਸਾਬਤ ਕਰ ਰਹੇ ਹੋ ਇਹ ਕਹਿ ਕੇ ਕਿ ਦਿਲਜੀਤ ਨੇ ਆਪਣੀ ਆਤਮਾ ਸ਼ੈਤਾਨ ਨੂੰ ਵੇਚੀ ਹੈ। ਆਤਮਾ ਤੇ ਸ਼ੈਤਾਨ, ਇਹਦੇ ਰਾਹੀਂ ਤੁਸੀਂ ਇੱਕ ਬਹੁਤ ਵੱਡੀ ਗੱਲ ਸਾਬਤ ਕਰ ਰਹੇ ਹੋ, ਪਰ ਸ਼ਾਇਦ ਤੁਹਾਨੂੰ ਅੰਦਾਜ਼ਾ ਨਹੀਂ ਹੈ। ਇਸ ਲਈ ਮੈਂ ਤਾਂ ਇਸ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੈ ਕਿ ਭਾਈ ਡਰੋ ਨਾ। ਬੜਾ ਵਧੀਆ ਤੁਸੀਂ ਕਹਿੰਦੇ ਹੁੰਦੇ ਤੁਸੀਂ ਇੱਕ ਉਹ ਵਿਸ਼ਾ ਸਾਹਮਣੇ ਲੈ ਕੇ ਆਏ ਹੋ, ਤੇ ਮੈਂ ਕਹਿੰਦਾ ਵੀ ਇਹ ਵਿਸ਼ਾ ਅੰਗਰੇਜ਼ੀ ਵਿੱਚ ਅਮਰੀਕਾ ਵਾਲਿਆਂ ਨੂੰ ਵੀ ਦੱਸੋ ਕਿ ਤੁਸੀਂ ਜਦੋਂ ਇਹ ਗੱਲ ਕਰਦੇ ਹੋ ਕਿ ਸ਼ੈਤਾਨ ਹੈ, ਤਾਂ ਤੁਸੀਂ ਪਹਿਲਾਂ ਇਹ ਗੱਲ ਤੁਸੀਂ ਮੰਨ ਲੈਂਦੇ ਹੋ ਕਿ ਇਸ ਭੌਤਿਕ ਜਗਤ ਤੋਂ ਅੱਗੇ ਵੀ ਕੋਈ ਦੁਨੀਆ ਹੈ, ਇਸ ਸੰਸਾਰ ਤੋਂ ਅੱਗੇ ਵੀ ਕੁਝ ਤਾਕਤਾਂ ਹੈਗੀਆਂ ਨੇ, ਕੁਝ ਵੱਡੀਆਂ ਤਾਕਤਾਂ ਹੈਗੀਆਂ ਨੇ ਜੋ ਸਾਨੂੰ ਮਲੀਆਮੇਟ ਕਰ ਸਕਦੀਆਂ ਨੇ। ਸ਼ੈਤਾਨ ਹੈ ਤਾਂ ਮਤਲਬ ਕੋਈ ਵੱਡੀ ਤਾਕਤ ਹੈ ਇਨਸਾਨਾਂ ਤੋਂ ਵੱਡੀ। ਸ਼ੈਤਾਨ ਨੂੰ ਆਪਣੀ ਆਤਮਾ ਵੇਚਣਾ, ਤਾਂ ਇਹਦਾ ਕੀ ਮਤਲਬ ਹੋਇਆ ਕਿ ਸਾਡੇ ਕੋਲ ਆਤਮਾ ਵੀ ਹੈ। ਮਤਲਬ ਕਿ ਆਤਮਾ ਜੋ ਸਾਨੂੰ ਇਹ, ਮਾਫ ਕਰਨਾ, ਸਾਡੇ ਕਹਿ ਲਓ ਵੀ ਇੱਕ ਸਬੂਤ ਦੇ ਤੌਰ ਤੇ ਜੇ ਆਪਾਂ ਮੰਨੀਏ ਕਿ ਵੀ ਸਾਡੀ ਜ਼ਿੰਦਗੀ ਸਾਡੇ ਸਰੀਰ ਨਾਲ ਖਤਮ ਨਹੀਂ ਹੋਏਗੀ, ਆਤਮਾ ਦੇ ਰੂਪ ਦੇ ਵਿੱਚ ਸਾਡੀ ਜ਼ਿੰਦਗੀ ਅੱਗੇ ਵਧੇਗੀ, ਤਾਂ ਇਹਦੇ ਨਾਲ ਵੀ ਤੁਹਾਨੂੰ ਬੇਫਿਕਰ ਹੋ ਜਾਣਾ ਚਾਹੀਦਾ ਕਿ ਸਾਡਾ ਨਾਸ਼ ਸਾਡੇ ਸਰੀਰ ਦੇ ਨਾਲ ਨਹੀਂ ਹੋਣ ਵਾਲਾ। ਹੁਣ ਦੋਸਤੋ, ਸਭ ਤੋਂ ਵੱਡੀ ਗੱਲ ਜੋ ਸੁਤੇ ਸਿੱਧ ਕਹਿ ਲਓ ਬਈ ਜੋ ਇਸ ਬਹਿਸ ਦੇ ਵਿੱਚ ਪਏ ਨੇ, ਜੋ ਇਹ ਗੱਲ ਕਹਿੰਦੇ ਨੇ ਕਿ ਸ਼ੈਤਾਨ ਹੈ, ਉਦੋਂ ਆਤਮਾ ਵੇਚੀ ਜਾ ਸਕਦੀ ਹੈ, ਪਰ ਤਾਂ ਸੁਤੇ ਸਿੱਧ ਉਹ ਇਹ ਵੀ ਸਾਬਤ ਕਰਦੇ ਨੇ ਕਿ ਜੇ ਸ਼ੈਤਾਨ ਹੈ, ਜੇਕਰ ਆਤਮਾ ਹੈ ਤਾਂ ਪਰਮਾਤਮਾ ਵੀ ਹੈ, ਤਾਂ ਭਗਵਾਨ ਵੀ ਹੈ। ਸਹੀ ਕਿਹਾ ਨਾ ਮੈਂ? ਸ਼ੈਤਾਨ ਹੈ ਤਾਂ ਭਗਵਾਨ ਵੀ ਹੋਏਗਾ, ਜੇਕਰ ਆਤਮਾ ਹੈ ਤਾਂ ਪਰਮਾਤਮਾ ਵੀ ਹੋਏਗਾ। ਸੋ ਫਿਰ ਆਪਾਂ ਨੂੰ ਡਰ ਕਿਹੜੀ ਗੱਲ ਦਾ? ਕੋਈ ਬੰਦਾ ਕਿਸੇ ਨੂੰ ਆਪਣੀ ਆਤਮਾ ਵੇਚੇ, ਦਿਲਜੀਤ ਵਰਗਾ ਬੰਦਾ ਜੇ ਆਪਣੀ ਆਤਮਾ ਵੇਚਦਾ ਹੈ, ਤਾਂ ਵੱਡੀ ਗੱਲ ਤੇ ਇਹ ਹੈ ਕਿ ਭਾਈ ਪੱਗ ਵਾਲੇ ਵੀ ਹੁਣ ਇਸ ਜੋਗੇ ਹੋ ਗਏ ਕਿ ਆਪਣੀਆਂ ਆਤਮਾਵਾਂ ਵੇਚ ਸਕਦੇ ਆ। ਸਾਨੂੰ ਕੋਈ ਮਾੜੇ ਮੋਟੇ ਲੋਕ ਨਾ ਸਮਝੋ, ਸਾਡੀਆਂ ਵੀ ਆਤਮਾਵਾਂ ਬੜੀਆਂ ਮਹਿੰਗੀਆਂ ਨੇ, ਮੰਨਦੇ ਹੋ ਕਿ ਨਹੀਂ? ਤਾਂ ਮੇਰੇ ਕਹਿਣ ਤੋਂ ਭਾਵ ਦੋਸਤੋ ਇਹ ਆ ਕਿ ਇਹ ਤੁਸੀਂ ਬਹਿਸ ਨੂੰ ਜਿੰਨਾ ਮਰਜ਼ੀ ਅੱਗੇ ਲੈ ਜਾਓ, ਪਰ ਕਈ ਲੋਕ ਜੋ ਡਰ ਜਾਂਦੇ ਆ ਯਾਰ ਵੀ ਸ਼ੈਤਾਨ ਨੂੰ ਆਤਮਾ ਵੇਚਣੀ ਆ, ਸ਼ੈਤਾਨ ਦਾ ਰਾਜ ਹੋ ਰਿਹਾ, ਫਲਾਨਾ ਹੋ ਰਿਹਾ, ਤਾਂ ਸ਼ੈਤਾਨ ਸ਼ੈਤਾਨ ਤੇ ਫੋਕਸ ਨਾ ਕਰਕੇ ਭਗਵਾਨ ਭਗਵਾਨ ਤੇ ਵੀ ਆਪਾਂ ਫੋਕਸ ਕਰ ਲਈਏ। ਅਮਰੀਕਾ ਵਾਲੇ ਵੀਰਾਂ ਨੂੰ ਵੀ ਸਮਝਾਓ ਜਿਹੜੇ ਇਹ ਗੱਲ ਸੋਚ ਕੇ ਫਿਕਰਮੰਦ ਹੋ ਜਾਂਦੇ ਆ, ਉੱਥੇ ਕਨਸਪੀਰੇਸੀਜ਼ ਚੱਲਦੀਆਂ ਨੇ ਕਿ ਯਾਰ ਫਲਾਨੀ ਸੈਲੀਬ੍ਰਿਟੀ ਨੇ ਸ਼ੈਤਾਨ ਨੂੰ ਆਪਣੀ ਆਤਮਾ ਵੇਚਤੀ, ਫਲਾਨੀ ਸੈਲੀਬ੍ਰਿਟੀ ਨੇ ਇਹ ਕਰਤਾ, ਉਹ ਸ਼ੈਤਾਨ ਦੇ ਨਾਲ ਹੈ। ਤਾਂ ਯਾਰ ਤੁਸੀਂ ਡਰੋ ਨਾ, ਤੁਸੀਂ ਖੁਸ਼ ਹੋਵੋ ਕਿ ਜੇ ਉਹ ਸ਼ੈਤਾਨ ਦੇ ਨਾਲ ਨੇ ਤਾਂ ਅਸੀਂ ਫਿਰ ਭਗਵਾਨ ਦੇ ਨਾਲ ਖੜਾਂਗੇ। ਸਾਡੇ ਰੱਬ ਦੀ ਤਾਕਤ ਸ਼ੈਤਾਨ ਤੋਂ ਦੁੱਗਣੀ ਹੈ, ਡਾਢੀ ਹੈ, ਬਥੇਰੀ ਹੈ, ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ। ਸੋ ਦੋਸਤੋ, ਵਧਾਈ ਤੁਹਾਨੂੰ ਸਾਰਿਆਂ ਨੂੰ, ਤੁਸੀਂ ਸ਼ੈਤਾਨ ਸਾਬਤ ਕਰਨ ਲੱਗੇ ਹੋ, ਪਰ ਸ਼ੈਤਾਨ ਦੇ ਨਾਲ ਨਾਲ ਤੁਸੀਂ ਭਗਵਾਨ ਵੀ ਆਪਣੇ ਆਪ ਹੀ ਸਾਬਤ ਕਰ ਦਿੱਤਾ। ਜੋ ਲੋਕ ਰੱਬ ਨੂੰ ਮੰਨਦੇ ਨੇ, ਜਾਂ ਕਹਿ ਲਈਏ ਜੋ ਲੋਕ ਸ਼ੈਤਾਨ ਨੂੰ ਮੰਨਣਾ ਸ਼ੁਰੂ ਕਰਨਗੇ, ਇਹ ਵੀਡੀਓ ਉਹਨਾਂ ਲਈ ਹੈ। ਤਾਂ ਸ਼ੈਤਾਨ ਨੂੰ ਮੰਨਣ ਤੋਂ ਪਹਿਲਾਂ ਤੁਹਾਨੂੰ ਰੱਬ ਵੀ ਮੰਨਣਾ ਪਏਗਾ। ਸ਼ੈਤਾਨ ਤੋਂ ਡਰਨ ਤੋਂ ਪਹਿਲਾਂ ਤੁਹਾਡੇ ਕੋਲੇ ਭਗਵਾਨ ਹੈ ਤੁਹਾਨੂੰ ਆਸਰਾ ਦੇਣ ਦੇ ਲਈ। ਸੋ ਕਿਸੇ ਗੱਲ ਦਾ ਫਿਕਰ ਨਹੀਂ, ਲੱਗੇ ਰਹੋ, ਦੱਬ ਕੇ ਬਹਿਸਾਂ ਕਰੋ। ਵਿਹਲੇ ਆਪਾਂ, ਵਾਧੂ ਸਮਾਂ ਆਪਣੇ ਕੋਲੇ, IPL ਵੀ ਜਾਰੀ ਹੈ, ਵੋਟਾਂ ਹੋ ਰਹੀਆਂ ਨੇ, ਕੋਈ ਫਰਕ ਨਹੀਂ ਪੈਂਦਾ ਕਿਉਂਕਿ ਵੋਟਾਂ ਦੌਰਾਨ IPL ਚੱਲ ਰਹੀ ਹੈ। ਮੁੱਦਿਆਂ ਦੀ ਸਾਨੂੰ ਕੋਈ ਲੋੜ ਨਹੀਂ, ਸਾਨੂੰ ਸਵਾਦ ਚਾਹੀਦਾ। ਸੋ ਆਓ ਸਵਾਦ ਲੈਂਦੇ ਹਾਂ ਆਪਾਂ ਸਾਰੇ, ਆਖਰ ਇਹੀ ਤਾਂ ਕੰਮ ਬਚਿਆ ਨਾ ਸਾਡੇ ਕੋਲੇ। ਸਤਿ ਸ਼੍ਰੀ ਅਕਾਲ ਜੀ।